ਸਾਗਰ ਦੀ ਵਹੁਟੀ ਵਾਲਾ ਹੀ ਕੰਮ ਹੋ ਗਿਆ ਕਿ। ਤੇ ਵੇਖ ਲਓ, ਪੂਰਾ ਸ਼ਿੰਗਾਰ ਇਹਦਾ ਭਾਜੀ ਨੇ ਰੱਖਿਆ ਵਾ। ਜਿੱਦਾਂ ਦੇ ਤੇਰੇ ਲੱਛਣ, ਤੈਨੂੰ ਇੱਥੇ ਹੀ ਰੱਖਿਆ ਉਹਨਾਂ ਨੇ, ਤਾਂਹੀਓਂ ਇੱਥੇ ਰੱਖਿਆ ਤੈਨੂੰ। Bhinder Stud Faram। ਆਹ ਵੇਖੋ, ਹੈਂ, ਕਿੰਨੀਆਂ ਪਿਆਰੀਆਂ ਹੈ। ਆਹ ਸਟੱਡ ਫਾਰਮ ਦੀ ਸ਼ਾਨ ਆ ਇਹ। ਬਿਲਕੁਲ ਪੈਲੀਆਂ ਦੇ ਖੇਤਾਂ ਦੇ ਵਿਚਕਾਏ ਬਣਿਆ ਹੋਇਆ ਇਹ ਫਾਰਮ, Bhinder Stud Faram। ਆਹ ਦੇਖੋ, ਬਹੁਤ ਖੁਸ਼ ਆ ਇੱਥੇ ਸਾਰੇ ਜਾਨਵਰ। ਲਾ, ਲੈ, ਲੈ। ਓ ਬਸ ਓਏ, ਬਸ ਓਏ, ਬਸ ਓਏ। ਓ ਬਸ। ਆਹ ਦੇਖ ਲਓ ਕਿੰਨਾ ਆਪਣਾ ਹੈ ਸੱਜਣ ਹੀ ਬਣ ਗਿਆ ਅੱਗੇ। ਜਿੱਧਰ ਨੂੰ ਜਾਂਦੇ ਮਗਰ ਮਗਰ ਹੀ ਆਉਣ ਡਿਆ ਹੋਣਾ। ਦੇਖ ਲਓ, ਹੈਂ। ਦੇਖੋ, ਜਿਹੜਾ ਜੀਵ ਆ ਨਾ ਇੱਕ, ਉਹ ਮੋਹ ਦਾ ਵਾ। ਇੱਕ ਆਹ ਬੈਠੇ ਆ ਵਿਚਾਰੇ, ਹੈਂ। ਹਾਏ, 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 ਹਾਏ। ਓ ਨਹੀਂ ਕੁਝ ਆਂਹਦਾ ਤੈਨੂੰ। ਹਾਏ, ਕਿੰਨੀ ਕਿੰਨੀ ਭੋਲੀ ਜਿਹੀ ਬੂਥੀ ਇਹਨਾਂ ਦੀ, ਹੈਂ। ਓ ਭੱਜ ਗਿਆ ਡਰ ਕੇ। ਤੂੰ ਕੁੱਤਾ ਹੋ ਕੇ ਡਰੀ ਜਾਂਦਾ ਵਾ ਤੇ ਆ ਵੇਖ, ਮੋਰ ਹੋ ਕੇ ਨਹੀਂ ਡਰਦਾ। ਹੈਂ? ਆ ਵੇਖ, ਟੌਰ ਨਾ। ਤੂੰ ਕੁੱਤਾ ਹੋ ਕੇ ਲੁਕਦਾ ਫਿਰਦਾ ਓਏ। ਇੱਧਰ ਆ। ਆ ਜਾ, ਆ ਜਾ, ਆ ਜਾ, ਆ ਜਾ। ਭੱਜਿਆ, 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 ਆ ਜਾ, ਆ ਜਾ। ਓ ਨਹੀਂ ਕੁਛ ਆਂਹਦਾ ਯਾਰ। ਹੱਦ ਹੋ ਗਈ ਆ। ਇਹਨੇ ਦੋਸਤੀ ਬਣਾ ਲਈ ਆਪਣੇ ਨਾਲ, ਵੇਖੋ ਮਗਰ ਮਗਰ ਹੀ ਰਹਿੰਦਾ ਹੁਣ, ਹੈਂ। ਆਹ ਵੇਖੋ ਜੀ, ਪੂਰਾ ਜੁੱਟ ਬਣ ਗਿਆ, ਇਹ ਨਹੀਂ ਹੁਣ ਛੱਡਦਾ ਆਪਣਾ ਖਹਿੜਾ, ਹੈਂ। ਇਹਨੂੰ ਮੈਂ ਆਖਿਆ, "ਜਾ ਪੁੱਤ ਹੁਣ ਖੇਡ ਖੂਡ," ਪਰ ਇਹ ਮਗਰੇ ਮਗਰ ਰਹਿਣ ਡਿਆ। ਗੁਰਬਾਣੀ ਚੱਲਦੀ ਰਹਿੰਦੀ ਪੂਰਾ ਦਿਨ, ਪੂਰਾ ਦਿਨ ਗੁਰਬਾਣੀ ਚੱਲਦੀ ਰਹਿੰਦੀ ਆ ਸਟੱਡ ਫਾਰਮ ਦੇ ਵਿੱਚ। ਪਸ਼ੂ ਪੰਛੀ ਇੱਥੇ ਐ ਨਜ਼ਾਰੇ ਲੁੱਟਦੇ ਆ। ਛੇ ਤੋਂ ਸੱਤ ਬੰਦੇ ਰੱਖੇ ਹੋਏ ਇਹਨਾਂ ਦੀ ਨਿਗਰਾਨੀ ਵਾਸਤੇ।
ਹਾਂਜੀ, ਹਾਂਜੀ, ਆਹ ਨਾ ਇਹਨਾਂ ਦੇ ਭਰੇ ਆ। ਅੱਛਾ, ਨਹੀਂ ਖਾਂਦੇ ਆ। ਠੀਕ ਹੈ ਜੀ। ਚਲੋ ਫਿਰ ਆਪ ਭਰ ਦਈਦੇ ਆ।
ਸੋ Bhinder Stud Faram ਘੋੜੇ ਰੱਖਦਾ ਕਿੱਥੇ ਆ? ਸੋ ਇਹ ਬਹੁਤ ਸੋਹਣੀ ਜਗ੍ਹਾ ਵਾ। ਕਹਿੰਦੇ ਆ ਕਿ ਜਿਹੜਾ ਊਠ ਆ ਨਾ, ਇਹ ਰੇਗਿਸਤਾਨ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ ਤਾਂ ਜ਼ਿਆਦਾ ਕਾਮਯਾਬ ਹੈ ਕਿ ਊਠ ਦੇ ਕੋਲ ਇੰਨੀ ਕੁ ਸ਼ਮਤਾ ਹੁੰਦੀ ਕਿ ਜੇ ਉਹ 10 ਦਿਨ ਪਾਣੀ ਤੇ 10 ਦਿਨ ਕੁਝ ਨਾ ਛਕੇ ਤੇ ਇਹ ਬਿਲਕੁਲ ਜਿੰਦਾ ਰਹਿ ਸਕਦਾ ਵਾ। ਸੋ ਇੱਥੇ ਵੀ ਇਹ ਭਾਜੀ ਕਹਿੰਦੇ ਆ ਕਿ ਇਹ ਘੱਟੋ ਘੱਟ 15 ਦਿਨ ਬਾਅਦ ਹੀ ਪਾਣੀ ਲੈਂਦਾ, ਸਾਡੇ ਕੋਲ ਪਾਣੀ ਪੀਂਦਾ ਵਾ, ਕਿਉਂਕਿ ਇਹਦੇ ਕੋਲ ਜਿਹੜੀ ਇਹਦੀ ਸਟੋਰੇਜ ਸ਼ਮਤਾ ਹੁੰਦੀ ਆ ਵੱਖਰੀ। ਆਪਾਂ ਤੇ ਕਹਿ ਸਕਦੇ ਆ ਕਿ ਹਾਰਡ ਡਿਸਕ ਹੀ ਕਹਿ ਸਕਦੇ, ਇਹਨੇ ਲਾਈ ਅੰਦਰ ਇੱਕ ਹੋਰ। ਜਿਹੜਾ ਖਾਣਾ ਪਾਣੀ ਆ ਇਹ ਰੱਖ ਲੈਂਦਾ, ਇਹ ਐਡਵਾਂਸ ਰੱਖ ਲੈਂਦਾ, ਕਿਤੇ ਮਿਲੇ ਨਾ ਮਿਲੇ। ਸੋ ਇਦਾਂ ਦਾ ਜਿਹੜਾ ਇੱਕ ਪੁਰਜ਼ਾ ਵਾ ਮੱਝਾਂ 'ਚ ਵੀ ਲੱਗਾ ਹੋਣਾ ਚਾਹੀਦਾ। ਬੰਦਾ ਕਿਤੇ ਲੇਟ ਸ਼ੇਟ ਹੋ ਜੇ, ਵਾਂਢੇ ਵੂੰਢੇ ਗਿਆ ਹੋਵੇ ਤੇ ਮੱਝਾਂ ਮੁੱਝਾਂ ਵੀ ਚਲੋ ਇੱਕ ਤਰ੍ਹਾਂ ਡੰਗ ਸਾਰ ਲਿਆ ਕਰਨ। ਪਰ ਇਹ ਪ੍ਰਮਾਤਮਾ ਨੇ ਇਹਨੂੰ ਇਹ ਜਿਹੜੀ ਆ ਇਹ ਚੀਜ਼ ਦਿੱਤੀ ਆ ਤੇ ਇਹ ਤੇ ਹੁਣ ਸਵਾਰੀ ਕਰਕੇ ਤੁਹਾਨੂੰ ਦਿਖਾਵਾਂਗੇ। ਦੇਖ ਲਓ, ਸਾਰਾ ਹਾਰ ਸ਼ਿੰਗਾਰ ਰੱਖਿਆ। ਦੇਖ ਲਓ, ਰਾਜਸਥਾਨੀ ਹੁਣ ਬਣ ਗਿਆ ਪੂਰਾ ਇਹ, ਪੂਰਾ ਰਾਜਸਥਾਨੀ ਬਣ ਗਿਆ ਇਹ।
ਹਾਂਜੀ ਵੀ ਆਪਾਂ ਸਾਰਾ ਭਿੰਡਰ ਸਟੱਡ ਫਾਰਮ ਦੇਖਿਆ, ਪਰ ਊਠ ਦੀ ਸਵਾਰੀ ਆਪਾਂ ਹੁਣ ਕਰਨ ਲੱਗੇ ਆ ਇਹਨਾਂ ਦੇ ਫਾਰਮ ਦੇ ਉੱਤੇ। ਤੇ ਇਹ ਰੇਗਿਸਤਾਨ ਦਾ ਜਹਾਜ਼ ਕਹਿੰਦੇ ਇਹਨੂੰ, ਕਿਉਂਕਿ ਰੇਗਿਸਤਾਨ ਦੇ ਵਿੱਚ ਨਾ ਗੱਡੀ ਨਾ ਟਰੱਕ ਰੇਤ ਤੇ ਚੱਲ ਸਕਦਾ, ਚੱਲ ਸਕਦਾ ਤੇ ਆ ਜਹਾਜ਼ ਚੱਲ ਸਕਦਾ। ਤਾਂ ਕਰਕੇ ਇਹਦਾ ਨਾਂ ਰੇਗਿਸਤਾਨ ਦਾ ਜਹਾਜ਼ ਤੇ ਰਾਜਸਥਾਨ ਦਾ ਵੀ ਜਹਾਜ਼ ਆ ਇਹ। ਸੋ ਆ ਜਾਓ ਹੁਣ ਮਿੱਤਰੋ, ਆਪਾਂ ਇਹਦੀ ਸਵਾਰੀ ਕਰਦੇ ਹਾਂ ਜੀ। ਇਹ ਬਹਿ ਜਾਈਏ ਜੀ ਭਾਈ?
ਹਾਂ, ਇੱਕਦਮ ਬਹਿ ਜਾਓ ਗਾੜਲੇ ਬੰਨੇ।
ऊपर पैर रख के बैठ जाओ ना। ਲਓ ਜੀ। बैठ गए आराम से? ਹਾਂਜੀ, ਹਾਂਜੀ, ਬਹਿ ਗਏ ਜੀ ਆਰਾਮ ਨਾਲ। ਊਠ ਦੀ ਸਵਾਰੀ ਆਪਾਂ ਪਹਿਲੀ ਵਾਰ ਕੀਤੀ ਅੱਜ ਜ਼ਿੰਦਗੀ ਦੇ ਵਿੱਚ। ਇਹ ਵੀ ਮਿੱਤਰੋ, ਭਿੰਡਰ ਸਟੱਡ ਫਾਰਮ ਤੇ ਆਪਾਂ ਨੂੰ ਪਹਿਲੀ ਵਾਰੀ ਮੌਕਾ ਮਿਲਿਆ ਵਾ ਊਠ ਦੀ ਸਵਾਰੀ ਕਰਨ ਦਾ। ਸੋ ਬਾਕੀ ਜਦੋਂ ਇਹ ਊਠ ਬਹਿੰਦਾ ਵਾ, ਇਹਦੇ ਬਹਿਣ ਦਾ ਵੀ ਤਰੀਕਾ ਜਿਹੜਾ ਤੁਹਾਨੂੰ ਆਪਾਂ ਹੁਣ ਦੱਸਾਂਗੇ ਦੁਬਾਰੇ ਜਦੋਂ ਇਹਨੂੰ ਬਿਠਾਵਾਂਗੇ। ਆਹ ਹਾਰ ਸ਼ਿੰਗਾਰ ਸਾਰਾ ਭਾਜੀ ਹੁਣਾਂ ਨੇ ਬੜੀ ਮਿਹਨਤ ਕੀਤੀ ਆ ਤੇ ਆਪਾਂ ਸਾਰਾ ਸਟੱਡ ਫਾਰਮ ਘੁੰਮਿਆ ਵਾ ਤੇ ਆਪਾਂ ਅੱਜ ਊਠ ਦੀ ਸਵਾਰੀ ਵੀ ਕਰ ਲਈ ਆ। ਤੇ ਉੱਪਰੋਂ ਤੁਹਾਨੂੰ ਵੀ ਵਿਊ ਦਿਖਾ ਦਿੰਦੇ ਆ ਕਿ ਕਿਵੇਂ ਦਾ ਲੱਗਦਾ ਹੈਗਾ। ਹਾਂ, ਲਓ ਜੀ, ਆਹ ਹੈਗਾ ਜੀ ਸਾਰਾ, ਦੇਖ ਲਓ ਹੈਂ ਕਿੰਨੀ ਉਚਾਈ ਹੈਗੀ ਆ। ਤੇ ਡਰੋਨ ਬਣ ਗਿਆ ਫੋਨ ਆਪਣਾ, ਹੈਂ, ਊਠ ਤੇ ਬਹਿ ਕੇ। ਚੱਲ ਵੀ ਚੱਲ। ਤੇ ਊਠ ਦੀ ਸਵਾਰੀ ਦਾ ਜਿਹੜਾ ਇੱਕ ਅਲੱਗ ਹੀ ਆਨੰਦ ਆ। ਤੇ ਆਹ ਜਿਹੜੀ ਸ਼ੀਟ ਹੈਗੀ ਆ, ਇਹ ਆਪਣੀ ਬਹੁਤ ਸੇਫਟੀ ਹੈ ਇਹਦੇ ਉੱਪਰ, ਤੇ ਘੋੜੇ ਨਾਲੋਂ ਸੇਫ ਆ ਇਹ ਮੈਨੂੰ ਲੱਗਦਾ ਹੈ। ਤੇ ਆਹ ਵੀਰ ਨੂੰ ਪੂਰੀ ਇਹਦੀ ਟ੍ਰੇਨਿੰਗ ਆ, ਇਹਨੂੰ ਕਿੱਦਾਂ ਬਿਠਾਉਣਾ ਵਾ, ਕਿੱਦਾਂ ਸਾਰਾ ਇਹ ਇਹਦੀ ਸਾਂਭ ਸੰਭਾਲ ਕਰਦਾ ਵਾ। ਸੋ ਜਦੋਂ ਇਹਨੂੰ ਥੱਲੇ ਬਹਾਉਂਦੇ ਆ ਜੀ, ਕੀ ਕਹਿ ਕੇ ਬਹਾਉਂਦੇ ਆ ਆਪਾਂ ਇਹਨੂੰ? ਹਾਂਜੀ।
ਇਹ ਨਾ ਬੋਲੀ ਤੇ ਲੱਗਾ, ਜੈ ਜੈ ਇਹਨੂੰ ਕਹੀਦਾ। ਅੱਛਾ। ਤੇ ਜੈ ਕਹਿਣ ਦੇ ਨਾਲ ਥੱਲੇ ਬਹਿ ਜਾਂਦਾ ਜੀ।
ਤੇ ਜਦੋਂ ਉੱਠਣਾ ਇਹਨੇ?
ਉੱਠਣਾ ਤੇ ਵੈਸੇ ਹੀ ਉੱਠ ਪੈਂਦਾ ਨਾ।
ਅੱਛਾ, ਜਦੋਂ ਉਹਨੂੰ ਜੈ ਜੈ ਜਦੋਂ ਜੈ ਜੈ ਕਹਿੰਦੇ, ਇਹ ਬਹਿ ਜਾਂਦਾ।
ਵੈਸੇ ਆਖੀਏ ਉੱਠ ਪੋ, ਉੱਠ ਪੈਂਦਾ। ਬਹਿ ਜਾਂਦਾ, ਬਹਿ ਜਾਂਦਾ।
ਇਹ ਕੀ ਉਧਰ ਦੀ ਭਾਸ਼ਾ ਭੂਸ਼ਾ ਜਾਂ ਇਹ ਕੋਈ ਇਹਨਾਂ ਦਾ?
ਵੈਸੇ ਹੀ ਲਿਆ ਵੱਡਾ ਹੀ ਆ ਜੀ।
ਅੱਛਾ ਜੀ।
ਤੇ ਉਧਰ ਦੀ ਭਾਸ਼ਾ ਹੀ ਆ। ਇਹ ਚੱਜ ਨਾਲ ਫੜ ਕੇ ਰੱਖੀਂ ਪੁੱਤ।
ਅੱਛਾ, ਉਧਰ ਦੀ ਭਾਸ਼ਾ ਇਹ ਗਿੱਝਾ ਵਾ।
ਹਾਂਜੀ, ਹਾਂਜੀ।
ਜਦੋਂ ਉਹਨੂੰ ਜੈ ਜੈ ਕਹਿਣਾ ਤੇ ਇਹਨੇ ਬਹਿ ਜਾਣਾ ਥੱਲੇ। ਆ ਹੁਣ ਇਹ ਬੈਠਣ ਲੱਗਾ ਜੀ, ਦੇਖਿਓ। ਜੈ ਜੈ। ਲਓ ਜੀ। ਐਂ ਲੱਗਦਾ ਵੀ ਜਿੱਦਾਂ ਨਰਸਰੀ ਦੇ ਬੱਚਿਆਂ ਦਾ ਕਮਰਾ ਇਸ ਤਰ੍ਹਾਂ ਬਣਾਇਆ ਜਾਂਦਾ ਸੀ ਵੀ ਬੱਚਿਆਂ ਦਾ ਜੀਅ ਲੱਗ ਜੇ, ਪਰ ਇਹਨਾਂ ਨੇ, ਅਰੇ ਦੇਖ ਲਓ ਹੈਂ, ਭਾਜੀ ਕਹਿੰਦੇ ਅਸੀਂ ਇਹਨਾਂ ਨੂੰ ਛੱਡਦੇ ਵੀ ਆਂ, ਇਹ ਬਾਹਰ ਨਹੀਂ ਜਾਂਦੇ ਕਿਤੇ, ਗਿੱਝੇ ਹੋਏ ਸਾਰੇ ਇੱਥੇ, ਕਿਉਂਕਿ ਗਿੱਝਣਾ ਹੀ ਆ ਜਦੋਂ ਇੰਨਾ ਕੁਝ ਇੱਥੇ ਖਾਣ ਨੂੰ ਮਿਲਦਾ। ਆਹ ਦੇਖੋ, ਖੁਰਾਕ ਦੇ ਨਾਲ ਸਾਰਾ ਭਰਿਆ ਹੋਇਆ ਸਾਰਾ ਇਹਨਾਂ ਨੇ। ਦੇਖੋ, ਆਹ ਪਾਣੀ ਦੀ ਥਾਂ ਪਾਣੀ ਪਿਆ ਵਾ, ਸਾਰੀ ਉਹ ਲਾਈਟਾਂ ਵੀ ਲੱਗੀਆਂ ਨੇ, ਰਾਤ ਨੂੰ ਵੀ ਇੱਥੇ ਹਨੇਰਾ ਨਹੀਂ ਹੁੰਦਾ।
ਲਾਈਟਾਂ ਵੀ ਹੁੰਦੀਆਂ ਵਾ। ਸੋ ਆਹ ਘੋੜਿਆਂ ਦਾ ਸਾਰਾ ਪ੍ਰਬੰਧ ਆ ਇੱਥੇ, ਸਾਰੇ ਨਾਮੀ ਘੋੜੇ ਰੱਖੇ ਨੇ ਇਹਨਾਂ ਨੇ। ਆਹ ਦੇਖ ਲਓ, ਹਰ ਇੱਕ ਘੋੜੇ ਦਾ ਆਪੋ ਆਪਣਾ ਇੱਥੇ ਜਿਹੜਾ ਅਲਮਾਰੀ ਦੀ ਤਰ੍ਹਾਂ, ਅਲਮਾਰੀ ਕਹਿ ਸਕਦੇ ਹਾਂ। ਬਾਕੀ ਬੜੇ ਸਟੱਡ ਫਾਰਮ ਦੇਖੇ ਇਹੋ ਜਿਹੇ ਸ਼ੌਂਕ ਦੇ ਨਾਲ, ਇਹੋ ਜਿਹੇ ਸ਼ੌਂਕ ਦੇ ਨਾਲ ਸਟੱਡ ਫਾਰਮ ਜਿਹੜੇ ਆ ਉਹ ਆਪਾਂ ਬਹੁਤ ਘੱਟ ਦੇਖੇ ਨੇ। ਬੜਾ ਸੋਹਣਾ ਜਿੱਦਾਂ ਜੀ ਕੋਈ ਇੱਥੇ ਡੈਕੋਰੇਸ਼ਨ ਜਿਹੜੇ ਹਿਸਾਬ ਨਾਲ ਕੀਤੀ ਆ, ਉਹ ਪਿੱਛੋਂ ਤੱਕ ਦੇਖੋ, ਉੱਪਰ ਵੀ ਵਾਲਪੇਪਰ ਲੱਗਾ। ਠੀਕ ਆ ਜੀ, ਆਹ ਦੇਖੋ, ਆਪਾਂ ਦੇਖ ਸਕਦੇ ਹਾਂ, ਆਹ ਦੇਖ ਸਕਦੇ ਜਿਵੇਂ ਵੀ ਆਪਾਂ ਵਾਲਪੇਪਰ ਲੱਗਾ। ਇੱਥੋਂ ਤੱਕ ਕਿ ਮੈਂ ਕਹਿ ਸਕਦਾ ਵਾਂ ਕਿ ਇੰਨਾ ਕੁ ਸ਼ੌਂਕ ਆ ਘੋੜੇ ਰੱਖਣ ਦਾ, ਇੰਨਾ ਕੁ ਸ਼ੌਂਕ ਆ ਕਿ ਕਮਰਿਆਂ ਦੇ ਵਿੱਚ ਵਾਲਪੇਪਰ ਜਿਹੜਾ ਕੀਤਾ ਵਾ, ਵਾਲਪੇਪਰ ਵੀ ਘੋੜਿਆਂ ਵਾਲਾ ਹੀ ਕੀਤਾ ਜੀ, ਦੇਖ ਲਓ। ਸੋ ਦੇਖ ਲਓ, ਕੱਲੇ ਕੱਲੇ ਘੋੜੇ ਦਾ ਜਿਹੜਾ ਵਾ ਸਮਾਨ ਉਹ ਇਹਦੇ ਵਿੱਚ ਰੱਖਦੇ ਨੇ, ਉੱਪਰ ਹੀ ਇਹਦੇ ਇਹਨਾਂ ਦੀ ਜੋ ਵੀ ਆ। ਇਹ ਨਹੀਂ ਕਿ ਇੱਕ ਚੀਜ਼ ਹੀ ਸਾਰੇ ਘੋੜਿਆਂ ਨੂੰ ਵਰਤਦੇ ਆ, ਹਰ ਇੱਕ ਘੋੜੇ ਦਾ ਆਪੋ ਆਪਣੇ ਵੱਖਰੇ ਜਿਹੜੇ ਆ ਉਹ। ਆਹ ਦੇਖ ਲਓ, ਜੋ ਵੀ ਸਮਾਨ ਆ ਸਾਰੇ ਘੋੜਿਆਂ ਦਾ ਵੱਖੋ ਵੱਖ ਰੱਖਿਆ ਹੋਇਆ। ਹਰ ਇੱਕ ਘੋੜੇ ਦੇ ਜਿਵੇਂ ਜਿਹੜਾ ਆਹ ਚੀਜ਼, ਆਹ ਜਿਹੜਾ ਇੱਕ ਹੈਗਾ ਘੋੜਾ, ਇਹ ਸਾਰਿਆਂ ਨਾਲ ਟੰਗਿਆ। ਦੇਖ ਲਓ, ਹੁਣ ਆਹ ਘੋੜੇ ਦਾ ਸਮਾਨ ਇੱਥੇ ਰੱਖਿਆ, ਜੇ ਕੋਈ ਦਵਾਈ ਬੂਟੀ ਵੀ ਆ ਉਹਦੀ ਇੱਥੇ ਅਲੱਗ ਪਈ ਆ। ਠੀਕ ਹੈ ਜੀ। ਫਿਰ ਆਹ ਘੋੜਾ ਆ ਤੇ ਸਾਰਿਆਂ ਨਾਲ ਟੰਗਿਆ ਹੋਇਆ ਜਿੰਨੇ ਵੀ ਆ, ਦੇਖ ਲਓ ਹੈਂ। ਬਹੁਤ ਸੋਹਣੇ ਇਹਨਾਂ ਨੇ ਸਟੱਡ ਫਾਰਮ ਬਹੁਤ ਸੋਹਣਾ ਬਣਾਇਆ ਹੋਇਆ ਸਟੱਡ ਫਾਰਮ, CCTV ਕੈਮਰੇ, ਪੱਖੇ, ਇਹੋ ਜਿਹੇ ਕਮਰੇ ਜਿਹੜੇ ਆ ਨਾ, ਦੇਖ ਲਓ, ਆਹ ਪੱਟੀ ਪੁੱਟੀ ਸਾਰੀ ਕੀਤੀ ਆ। ਮੈਂ ਨਾ ਉਹ ਵੇਖੋ ਡਿਜ਼ਾਈਨ ਵਾਲਪੇਪਰ ਤੇ ਬਾਹਰ ਕੀਤਾ ਹੋਇਆ, ਅੰਦਰ ਪੱਟੀ ਪੁੱਟੀ ਕੀਤੀ ਆ ਤੇ ਮੈਂ ਨਾ ਰੰਗ ਭਰੇ ਆ। ਆਹ ਦੇਖ ਲਓ ਹੈਂ, ਰਿਹਾਇਸ਼ ਵਾਲੇ ਕਮਰੇ ਨਹੀਂ ਇਹੋ ਜਿਹੇ ਬਣਦੇ ਆ। ਉਹ ਦੇਖੋ, ਮੱਖੀ ਮੁੱਖੀ ਵੀ ਨਾ ਆਵੇ, ਉਹ ਵੀ ਚੀਜ਼ਾਂ ਰੱਖੀਆਂ ਵਾ। ਤੇ ਮੈਂ ਜੇ ਕਹਿ ਸਕਦਾ ਪੱਖੇ, ਪੱਖੇ ਵੀ ਕੋਈ ਆਮ ਨਹੀਂ ਲਾਏ ਘੋੜਿਆਂ ਨੂੰ। CCTV ਕੈਮਰੇ ਦੀ ਨਿਗਰਾਨੀ ਦੇ ਵਿੱਚ ਸਾਰਾ ਟੌਰ ਨਾਲ ਕੰਮ ਕੀਤਾ ਹੋਇਆ। ਇਹ ਘੋੜੇ ਤੇ ਭਾਈ ਇੱਥੇ ਸਵਰਗਾਂ ਦੇ ਵਿੱਚ ਬੈਠੇ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਵੀ ਫੋਟੋ ਲਗਾਈ, ਮਹਾਰਾਜਾ ਰਣਜੀਤ ਸਿੰਘ ਜੀ ਦੀ ਫੋਟੋ ਲਗਾਈ ਆ। ਆਹ ਦੇਖ ਲਓ, ਆਹ ਐਸ ਘੋੜੇ ਦਾ ਸਮਾਨ ਹੈਗਾ ਸਾਰਾ। ਸੋ ਆਹ ਬਾਈ ਇੱਥੇ ਕੰਮ ਕੁੰਮ ਕਰਦੇ ਆ, ਘੋੜਿਆਂ ਦੀ ਸਾਂਭ ਸੰਭਾਲ ਕਰਦੇ ਆ। ਲੱਗਦਾ ਕੋਈ ਸਟੱਡ ਫਾਰਮ ਆ, ਐਂ ਲੱਗਦਾ ਕੋਈ ਪਤਾ ਨਹੀਂ ਕਿਹੜਾ ਰੈਸਟੋਰੈਂਟ ਵਗੈਰਾ, ਹਵੇਲੀ ਹਵੂਲੀ ਆ ਗਏ ਆ। ਲੱਗਦਾ ਨਹੀਂ ਕਿ ਇਹ ਘੋੜੇ ਰੱਖਣ ਦੀ ਜਗ੍ਹਾ ਵਾ। ਮੈਨੂੰ ਇੱਕ ਆਹ ਚੀਜ਼ ਬੜੀ ਵਧੀਆ ਇਹਨਾਂ ਦੀ ਲੱਗੀ ਆ ਕਿ ਜਿਹੜਾ ਵੀ ਘੋੜਾ ਵਾ, ਉਹਦਾ ਸਮਾਨ ਉਹਦੀ ਅਲਮਾਰੀ ਤੌਰ ਤੇ ਬਣਾਇਆ ਸ਼ੀਸ਼ਾ ਲਾ ਕੇ। ਭਿੰਡਰ ਸਟੱਡ ਫਾਰਮ ਵਾਲਿਆਂ ਨੂੰ ਪੁਰਾਤਨ ਵਿਰਸੇ ਦਾ ਬਹੁਤ ਸ਼ੌਂਕ ਆ। ਸੋ ਆਹ ਜਿੰਨਾ ਵੀ ਉੱਪਰ ਇਹ ਸਾਰਾ ਮਟੀਰੀਅਲ ਲਾਈ ਜਾਂਦੇ ਆ, ਇੱਥੇ ਕਹਿੰਦੇ ਆ ਕਿ ਪੁਰਾਤਨ ਜਿਵੇਂ ਆਪਣਾ ਪੁਰਾਣਾ ਪੰਜਾਬ ਵਸਦਾ ਸੀਗਾ, ਉਵੇਂ ਬਲਦ ਵਗਦੇ ਸੀ। ਇਹ ਸਾਰਾ ਕਹਿੰਦੇ ਉੱਪਰ ਅਸੀਂ ਸਿਸਟਮ ਕਰ ਦੇਣ ਲੱਗੇ ਆ। ਕੁਝ ਸਮੇਂ ਬਾਅਦ ਜਦੋਂ ਭਿੰਡਰ ਫਾਰਮ ਆਪਾਂ ਆ ਕੇ ਦੇਖਾਂਗੇ, ਉਹ ਐਵੇਂ ਜਿਹੜਾ ਉੱਪਰ ਚੱਲ ਕੇ ਆਪਾਂ ਦੇਖ ਸਕਦੇ ਹਾਂ, ਪੁਰਾਣੀ ਜਿਹੜੇ ਪੰਜਾਬ ਦੀ ਝਲਕ ਆ ਉਹ ਦੇਖ ਸਕਦੇ ਹਾਂ। ਤੇ ਇਹਨਾਂ ਦਾ ਇੱਕ ਇੰਸਟਾਗ੍ਰਾਮ ਪੇਜ ਵੀ ਹੈ ਸਟੱਡ ਫਾਰਮ ਦਾ, ਉਹ ਵੀ ਮੈਂ ਤੁਹਾਨੂੰ ਮੈਂਸ਼ਨ ਕਰਾਉਣਾ ਵਾਂ ਤੇ ਉਹਨੂੰ ਫੋਲੋ ਜ਼ਰੂਰ ਕਰੋ, ਜ਼ਰੂਰ ਫੋਲੋ ਕਰੋ। ਇਹ ਜਿਹੜਾ ਸਟੱਡ ਫਾਰਮ ਸਾਰਾ ਬਣ ਰਿਹਾ, ਅਜੇ ਤਿਆਰੀ ਚੱਲ ਰਹੀ ਹੋਰ ਵੀ, ਉਹ ਸਾਰੀਆਂ ਵੀਡੀਓ ਇਹਦੇ ਉੱਪਰ ਆਉਂਦੀਆਂ ਨੇ। ਸਟੱਡ ਫਾਰਮ ਦੇ ਵਿੱਚ ਜਿਹੜੀ ਚੀਜ਼ ਨਹੀਂ ਦਿਖਾਈ ਗਈ, ਉਹ ਪੇਜ ਦੇ ਉੱਪਰ ਦਿਖਾਈ ਗਈ ਹੋਊਗੀ।